ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਫਾਈਨਲੀ ਉਹ ਟਾਈਮ ਆ ਗਿਆ ਜਿਸ ਦਾ ਸਭ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਬਿਲਕੁਲ ਗੱਲ ਕਰ ਰਹੇ ਹਾਂ biggbossottd ਦੇ ਗ੍ਰੈਂਡ ਫਿਨਾਲੇ ਦੀ। ਸੋ ਅ, ਲਗਾਤਾਰ ਪ੍ਰੋਮੋਸ ਜੋ ਨੇ ਟੀਮ ਦੇ ਵੱਲੋਂ ਵਾਇਰਲ ਕੀਤੇ ਜਾ ਰਹੇ ਨੇ, ਰਿਲੀਜ਼ ਕੀਤੇ ਜਾ ਰਹੇ ਨੇ, ਕਿਉਂਕਿ ਅੱਜ ਰਾਤ ਤੱਕ ਕਨਫਰਮ ਹੋ ਜਾਏਗਾ ਕਿ ਕੌਣ ਹੋਵੇਗਾ bigboss ਦਾ winner. ਸੋ ਅ, ਜਾਣਕਾਰੀ ਲਈ ਤੁਹਾਨੂੰ ਦੱਸ ਦਿੰਦੇ ਕਿ ਪੰਜ ਟੌਪ ਕੰਟੈਸਟੈਂਟਸ ਜਿਹੜੇ ਨੇ ਟੌਪ ਪੰਜ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਉਹਨਾਂ ਦੀਆਂ ਫੈਮਲੀਜ਼ ਉਹਨਾਂ ਨੂੰ ਮਿਲਣ ਦੇ ਲਈ ਅ, ਪਹੁੰਚੀਆਂ ਨੇ ਸੈੱਟ ਤੇ, ਤੇ ਜਿਨ੍ਹਾਂ ਦੇ ਵਿੱਚੋਂ ਫੈਮਿਲੀ ਦੇ ਮੈਂਬਰਸ ਭਾਵੁਕ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਹਰ ਕੋਈ ਖੁਸ਼ੀ ਦੇ ਆਂਸੂ ਬਹਾਉਂਦਾ ਹੋਇਆ ਵੀ ਨਜ਼ਰ ਆ ਰਿਹਾ, ਕਿਉਂਕਿ bigboss ਖੇਡਣਾ ਆਸਾਨ ਨਹੀਂ ਹੈ ਔਰ ਟੌਪ ਪੰਜ ਦੇ ਵਿੱਚ ਜਾਣਾ ਤਾਂ ਹੋਰ ਵੀ ਜ਼ਿਆਦਾ ਟਫ ਹੈ। ਸੋ ਟੌਪ ਪੰਜ ਕੰਟੈਸਟੈਂਟਸ ਜੋ ਨੇ ਆਪਣੀਆਂ ਅ, ਅ, ਕਿਸਮਤ ਦੀਆਂ ਅ, ਕਹਿ ਸਕਦੇ ਹਾਂ ਅਸੀਂ ਕਿ ਅ, ਇੰਤਜ਼ਾਰ ਕਰ ਰਹੇ ਨੇ ਕਿ ਕਿਸਮਤ ਕਦੋਂ ਚਮਕੇਗੀ, ਕਿਹਦੀ ਚਮਕੇਗੀ। ਇਹ ਦੇਖਣਾ ਤਾਂ ਬੜਾ ਦਿਲਚਸਪ ਰਹੇਗਾ। ਪਰ ਤੁਹਾਨੂੰ ਨਾਲ ਦੀ ਨਾਲ ਇੱਕ ਹੋਰ ਖਬਰ ਦੇ ਦਿੰਦੇ ਹਾਂ। ਸੂਤਰਾਂ ਦੇ ਹਵਾਲੇ ਤੋਂ ਕਾਫੀ ਜ਼ਿਆਦਾ Videos Viral ਹੋ ਰਹੀਆਂ ਨੇ ਕਿ ਤਿੰਨ ਜਿਹੜੇ ਕੰਟੈਸਟੈਂਟਸ ਨੇ ਉਹ ਬਾਹਰ ਕੱਢ ਦਿੱਤੇ ਗਏ ਨੇ, ਯਾਨੀ ਕਿ ਕ੍ਰਿਤਿਕਾ, ਰਣਵੀਰ ਤੇ ਸਾਈਕੇਤਨ। ਇਹ ਤਿੰਨੋਂ ਜੋ ਨੇ bigboss ਦੀ ਟੌਪ ਪੰਜ ਲਿਸਟ ਵਿੱਚੋਂ ਆਊਟ ਹੋ ਚੁੱਕੇ ਨੇ। ਦੋ ਹੁਣ ਬਾਕੀ ਨੇ, ਸਨਾ ਤੇ ਨੇਜ਼ੀ। ਇਹਨਾਂ ਦੇ ਵਿੱਚੋਂ ਕੌਣ ਹੋਵੇਗਾ winner, ਇਹ ਦੇਖਣਾ ਬਹੁਤ ਜ਼ਿਆਦਾ ਅਹਿਮ ਹੋਣ ਵਾਲਾ ਹੈ। ਤੇ ਇੱਕ ਬੜੀ ਦਿਲਚਸਪ ਚੀਜ਼ ਹੋਰ ਜਿਹੜੀ ਵਾਇਰਲ ਹੋ ਰਹੀ ਹੈ ਕਿ anilkapoor ਨੇ ਬਈ ਦੋ ਦੁਸ਼ਮਣ bigboss ਦੇ ਆਮੋ ਸਾਹਮਣੇ ਕਰ ਦਿੱਤੇ ਨੇ, ਯਾਨੀ ਕਿ ਸਨਾ ਤੇ ਰਣਵੀਰ। ਉਹਨਾਂ ਦਾ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹਨਾਂ ਤੋਂ ਇੱਕ ਟਾਸਕ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਉਹ ਅ, ਆਪਣੇ bigboss ਦੀ ਜਰਨੀ ਨੂੰ ਆਪਣੇ ਅੰਦਾਜ਼ ਦੇ ਵਿੱਚ ਜਾਂ ਰੋਮਾਂਟਿਕ ਅੰਦਾਜ਼ ਦੇ ਵਿੱਚ ਸ਼ੇਅਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਅੱਜ ਦਾ ਇਹ ਅ, ਸਮਾਂ ਜਿਹੜਾ ਹੈ, ਹਰ ਕਿਸੇ ਦੀ ਅ, ਅ, ਦਿਲ ਦੀ ਜੋ ਟਿਕਟਿਕੀ ਹੈ ਉਹ bigboss ਤੇ ਹੀ ਟਿਕੀ ਹੋਈ ਹੈ, ਕਿਉਂਕਿ ਦੇਖਣਾ ਬਹੁਤ ਜ਼ਿਆਦਾ ਦਿਲਚਸਪ ਹੈ ਕਿ ਕੌਣ ਹੋਵੇਗਾ bigboss ਦਾ winner. ਕਿਉਂਕਿ ਅ, ਜੇਕਰ bigboss ਦੀ ਆਪਾਂ ਗੱਲ ਕਰੀਏ ਤਾਂ ਗਰੁੱਪਿਜ਼ਮ bigboss ਦੇ ਵਿੱਚ ਅਸੀਂ ਦੇਖੀ ਕਿ ਕਾਫੀ ਗਰੁੱਪਿਜ਼ਮ ਹੋਈ, ਲੇਕਿਨ ਸਨਾ ਨੇ ਆਪਣੀ ਟੀਮ ਨਹੀਂ ਛੱਡੀ। ਸਨਾ ਨੇ ਜੋ ਹੈ ਇੰਡੀਵਿਜੂਅਲੀ ਗੇਮ ਖੇਡੀ। ਸਨਾ ਦੀ ਟੀਮ ਦੇ ਵਿੱਚ ਜਿਹੜੇ ਕੰਟੈਸਟੈਂਟਸ ਆਉਣਾ ਚਾਹੁੰਦੇ ਸੀ ਉਹ ਆਏ ਸਨਾ ਦੀ ਟੀਮ ਦੇ ਵਿੱਚ, ਸਨਾ ਦੇ ਨਾਲ ਪੂਰੀ ਜਰਨੀ ਦੇ ਨਾਲ ਜਰਨੀ ਦੇ ਵਿੱਚ ਸਨਾ ਦੇ ਨਾਲ ਰਹੇ। ਤੇ ਨਾਲ ਦੀ ਨਾਲ ਇੱਕ ਗਰੁੱਪ ਬਣਿਆ ਅ, ਰਣਵੀਰ ਦਾ, ਤੇ ਰਣਵੀਰ ਦੇ ਨਾਲ ਜਿਹੜੇ ਕੰਟੈਸਟੈਂਟ ਸੀਗੇ ਉਹ ਵੀ ਸਾਫ਼-ਸਾਫ਼ ਤੁਸੀਂ ਦੇਖਿਆ ਕਿ ਹਰ ਟਾਸਕ ਦੇ ਵਿੱਚ ਦੋਨੋਂ ਗਰੁੱਪਸ ਦਾ ਆਮੋ ਸਾਹਮਣੇ ਟੱਕਰ ਹੁੰਦੀ ਸੀ ਤੇ ਕੰਟੈਸਟੈਂਟਸ ਨੇ ਹੀ ਨੋਮੀਨੇਟ ਕਰਨਾ ਹੁੰਦਾ ਸੀ ਆਪਣੇ ਅ, ਨਾਲ ਦੇ ਕੰਟੈਸਟੈਂਟਸ ਨੂੰ ਤੇ ਉਹੀ ਬਾਹਰ ਕੱਢਦੇ ਸੀ। ਉਹਨਾਂ ਦੇ ਵੱਲੋਂ ਹੀ ਸਾਰਾ ਕੁਝ ਕੀਤਾ ਜਾਂਦਾ ਸੀ, ਕਿਉਂਕਿ bigboss ਦੇ ਰੂਲਸ ਜਿਹੜੇ ਨੇ ਇਸ ਵਾਰ ਬਹੁਤ ਜ਼ਿਆਦਾ ਚੇਂਜ ਸੀਗੇ। ਲੇਕਿਨ ਹੁਣ ਇਹ ਤਿੰਨ ਜਿਹੜੇ ਕੰਟੈਸਟੈਂਟਸ ਬਾਹਰ ਗਏ ਨੇ ਟੌਪ ਪੰਜ ਦੇ ਵਿੱਚੋਂ, ਇਹ ਦੇਖਣਾ ਬਹੁਤ ਜ਼ਿਆਦਾ ਅਹਿਮ ਹੋਣ ਵਾਲਾ ਹੈ ਕਿ ਇਹ ਤਿੰਨ ਜਿਹੜੇ ਨੇ ਉਹਨਾਂ ਦੋਨਾਂ ਜਾਂ ਪੰਜਾਂ ਦੀਆਂ ਵੋਟਾਂ ਦੇ ਹਿਸਾਬ ਦੇ ਨਾਲ ਜਾਂਦੇ ਨੇ ਜਾਂ ਬਾਹਰ ਬੈਠੇ ਜਿਹੜੀ ਦਰਸ਼ਕ ਨੇ, ਆਡੀਅੰਸ ਹੈ, ਲੋਕ ਹੈ, ਉਹਨਾਂ ਨੇ ਉਹਨਾਂ ਨੂੰ ਬਾਹਰ ਕੱਢਿਆ। ਸੋ ਅ, ਦੋ ਕੰਟੈਸਟੈਂਟ ਸਾਹਮਣੇ ਆ ਚੁੱਕੇ ਨੇ, ਸਨਾ ਤੇ ਨੇਜ਼ੀ। ਦੇਖਣਾ ਬਹੁਤ ਬਹੁਤ ਅਹਿਮ ਹੋਣ ਵਾਲਾ ਹੈ। ਫਿਲਹਾਲ ਲਈ ਤੁਸੀਂ ਇਹ ਪ੍ਰੋਮੋਜ਼ ਇੰਜੋਏ ਕਰੋ ਤੇ ਅੱਜ ਸ਼ਾਮ ਤੱਕ ਕਲੀਅਰ ਹੋ ਜਾਏਗਾ ਕਿ ਕੌਣ ਹੋਵੇਗਾ bigboss ਦਾ winner.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।